ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਸਾਡਾ ਏਕਾ ਸਾਡਾ ਏਕਾ
ਜਿੰਦਾਬਾਦ। ਜਿੰਦਾਬਾਦ।
ਧਾਰੀਵਾਲ ਜਗ੍ਹਾ ਜਗ੍ਹਾ ਲੱਗੇ ਹਨ ਕੂੜੇ ਦੇ ਢੇਰ। ਧਾਰੀਵਾਲ ਨਗਰ ਕੌਂਸਲ ਵਿਖੇ ਸਫਾਈ ਸੇਵਕ ਯੂਨੀਅਨ ਪ੍ਰਧਾਨ ਜਤਿੰਦਰ ਪਿੰਕਾ ਦੀ ਅਗਵਾਈ ਵਿੱਚ ਸਫਾਈ ਸੇਵਕਾਂ ਨੇ ਕੀਤੀ ਹੜਤਾਲ। ਨਹੀਂ ਚੁੱਕਣਗੇ ਸ਼ਹਿਰ ਧਾਰੀਵਾਲ ਦਾ ਕੂੜਾ। ਧਾਰੀਵਾਲ ਨਗਰ ਕੌਂਸਲ ਵਿਖੇ ਸਫਾਈ ਸੇਵਕ ਯੂਨੀਅਨ ਪ੍ਰਧਾਨ ਜਤਿੰਦਰ ਪਿੰਕਾ ਦੀ ਅਗਵਾਈ ਵਿੱਚ ਸਫਾਈ ਸੇਵਕ ਹੜਤਾਲ ਤੇ ਬੈਠ ਗਏ ਹਨ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਫਾਈ ਸੇਵਕ ਯੂਨੀਅਨ ਧਾਰੀਵਾਲ ਪ੍ਰਧਾਨ ਜਤਿੰਦਰ ਪਿੰਕਾ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਾਡੇ ਕੋਲ ਕੂੜਾ ਸੁੱਟਣ ਵਾਸਤੇ ਕੋਈ ਡੰਪ ਨਹੀਂ ਹੈ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਕੂੜਾ ਇਕੱਠਾ ਕਰਕੇ ਸੁੱਟਣਾ ਮੁਸ਼ਕਲ ਹੈ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਪਰ ਸਾਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ। ਪਰ ਜਗ੍ਹਾ ਨਾ ਮਿਲਣ ਕਰਕੇ ਜਦ ਅਸੀਂ ਕੂੜਾ ਕਿਸੇ ਹੋਰ ਜਗ੍ਹਾ ਉੱਪਰ ਸੁੱਟਦੇ ਹਾਂ ਤਾਂ ਨਹਿਰ ਦੇ ਕਿਨਾਰੇ ਵੀ ਸੁੱਟਦੇ ਹਾਂ ਤਾਂ ਲੋਕ ਸਾਡੇ ਨਾਲ ਗਾਲੀ ਗਲੋਚ ਕਰਦੇ ਹਨ ਅਤੇ ਸਾਡੇ ਨਾਲ ਝਗੜਦੇ ਹਨ। ਮਜਬੂਰ ਹੋ ਕੇ ਅੱਜ ਸਾਨੂੰ ਹੜਤਾਲ ਕਰਨੀ ਪਈ ਹੈ। ਅਸੀਂ ਕਈ ਵਾਰੀ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸਾਨੂੰ ਕੂੜਾ ਸੁੱਟਣ ਵਾਸਤੇ ਕੋਈ ਜਗ੍ਹਾ ਦਿੱਤੀ ਜਾਵੇ, ਪਰ ਜਗ੍ਹਾ ਨਾ ਮਿਲਣ ਕਰਕੇ ਸਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਜਦ ਤੱਕ ਕੂੜਾ ਸੁੱਟਣ ਵਾਸਤੇ ਕੋਈ ਸਹੀ ਜਗ੍ਹਾ ਨਹੀਂ ਮਿਲਦੀ, ਓਨੀ ਦੇਰ ਤੱਕ ਧਾਰੀਵਾਲ ਵਿੱਚ ਸਫਾਈ ਨਹੀਂ ਕਰਨਗੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਛਾ।
ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ, ਦੱਸ ਦਿਓ ਕਿ ਕਿਹੜੀ ਯੂਨੀਅਨ ਵੱਲੋਂ ਤੁਸੀਂ ਤੇ ਕਿਹੜੇ ਸ਼ਹਿਰ ਤੋਂ ਜੀ?
ਮੈਂ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਜਤਿੰਦਰ ਪਿੰਕਾ ਜੀ, ਧਾਰੀਵਾਲ ਤੋਂ।
ਕੀ ਸਮੱਸਿਆ ਜੀ, ਅੱਜ ਤੁਸੀਂ ਹੜਤਾਲ ਤੇ ਬੈਠੇ ਹੋ, ਸ਼ਹਿਰ 'ਚ ਕੂੜੇ ਜਗ੍ਹਾ ਜਗ੍ਹਾ ਲੱਗੇ ਪਏ?
ਭਾਈ, ਇਹ ਡੈਂਪ ਕਰਕੇ ਸਾਨੂੰ ਕਰਨੀ ਪਈ ਜੇ ਹੜਤਾਲ। 8-9 ਮਹੀਨਿਆਂ ਤੋਂ ਅਸੀਂ ਕਹਿ ਰਹੇ ਆ ਕਿ ਸਾਨੂੰ ਡੈਂਪ ਦੀ, ਬਹੁਤ ਲੋਕਾਂ ਨਾਲ ਸਾਨੂੰ ਲੜਾਈਆਂ ਝਗੜੇ ਹੁੰਦੇ ਆ, ਕਦੀ ਪੈਲੀਆਂ 'ਚ, ਕਦੀ ਨਹਿਰਾਂ ਤੇ ਲਵਾਉਂਦੇ ਆ ਕੂੜਾ।
ਕੌਣ ਲਵਾਉਂਦਾ ਕੂੜਾ ਨਹਿਰਾਂ 'ਤੇ?
ਆਹ ਕਮੇਟੀ ਵਾਲੇ ਜੀ, ਸਾਡੇ ਅਫਸਰ ਜਿਹੜੇ ਆ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਨਹੀਂ
8-9 ਮਹੀਨਿਆਂ ਤੋਂ ਭਾਜੀ ਇਹੋ ਦਿੱਕਤ ਆਉਂਦੀ ਜੇ।
ਬਹੁਤ ਮੁਸ਼ਕਲ ਆ ਰਹੀ?
ਬਹੁਤ ਮੁਸ਼ਕਲ ਆ ਰਹੀ।
ਸਰਕਾਰੀ ਜਗ੍ਹਾ ਨਹੀਂ ਹੈਗੀ?
ਕੋਈ ਸਰਕਾਰੀ ਜਗ੍ਹਾ ਨਹੀਂ ਹੈਗੀ।
ਜਿਹੜਾ ਤੁਹਾਡੇ ਕੋਲ ਡੰਪ ਸੀਗਾ, ਇੱਥੇ ਲਾਉਂਦੇ ਹੁੰਦੇ ਸੀ?
ਉਹ ਬੰਦ ਕਰਵਾਤਾ ਜੀ, ਉਹ ਰਿਪੇਅਰ ਹੋਣ ਡਿਆ ਆਂਦੇ, ਪਰ ਉੱਥੇ ਹੈ ਹੀ ਕੋਈ ਨਹੀਂ, ਰਿਪੇਅਰ ਨਹੀਂ ਜੇ ਹੋਣ ਡਿਆ।
ਹੋਰ ਕੀ ਮੰਗ ਕੀ ਹੈ?
ਹਾਂ, ਅਸੀਂ ਇਹੋ ਕਹਿੰਦੇ ਆ ਵੀ ਜੋ ਸਾਨੂੰ ਡੈਂਪ ਸਰਕਾਰੀ ਦਿੱਤਾ ਜਾਵੇ, ਅਸੀਂ ਉਸੇ ਵੇਲੇ ਹੜਤਾਲ ਚੁੱਕ ਲਾਂਗੇ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੀਤਾ ਗਿੱਲ ਆ, ਮੈਂ ਨਗਰ ਕੌਂਸਲ ਧਾਰੀਵਾਲ ਵਿੱਚ ਜੌਬ ਕਰਦੀ ਆ ਤੇ ਸਾਡੀ ਹੈਗਾ ਕਿ ਸਾਡੀ ਯੂਨੀਅਨ ਵੱਲੋਂ ਸਾਡੀ ਹੜਤਾਲ ਆ। ਸਾਡੀ ਮੰਗ ਇਹ ਆ ਕਿ ਸਾਨੂੰ ਕੂੜਾ ਲਾਉਣ ਦੀ ਬਹੁਤ ਦਿੱਕਤ ਆ। ਜਿਹੜਾ ਸਾਡਾ ਪਹਿਲਾਂ ਡੈਂਪ ਸੀ, ਉਹ ਡੈਂਪ ਦੇ ਉੱਤੇ ਬਹੁਤ ਜ਼ਿਆਦਾ ਕੂੜਾ ਹੋ ਗਿਆ ਸੀ। ਉੱਥੇ ਲੋਕ ਲਾਉਣ ਨਹੀਂ ਦਿੰਦੇ ਸਾਡੇ ਲਾਗੇ ਮਹੱਲੇ ਵਾਲੇ ਤੇ ਸਾਨੂੰ ਬੜੀ ਜਿਸ ਦਾ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ। ਤੇ ਅਸੀਂ ਬਹੁਤ ਵਾਰੀ ਆਪਾਂ ਆਪਣੇ ਇਹਨਾਂ ਨੂੰ ਅਫਸਰਾਂ ਨੂੰ ਕਹਿ ਚੁੱਕੇ ਹਾਂ ਕਿ ਸਾਨੂੰ ਜਗ੍ਹਾ ਲਾਉਣ ਵਾਸਤੇ, ਕੂੜਾ ਲਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਤੇ ਕਿਉਂਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ, ਇਸ ਕਰਕੇ ਅਸੀਂ ਬਹੁਤ ਹੀ ਮਜਬੂਰ ਹੋ ਕੇ ਅਸੀਂ ਅੱਜ ਹੜਤਾਲ ਤੇ ਬੈਠੇ ਹਾਂ। 24 ਘੰਟੇ ਦਾ ਅਸੀਂ ਡਿਮਾਂਡ ਨੋਟਿਸ ਦਿੱਤਾ ਸੀ ਇਹਨਾਂ ਨੂੰ, ਉਸ ਦੇ ਵਿੱਚ ਫਿਰ ਵੀ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਉਸ ਦਾ ਕਰਕੇ ਹੀ ਫਿਰ ਅੱਜ ਹੜਤਾਲ ਦੇ ਉੱਤੇ ਬੈਠੇ ਹਾਂ ਕਿ ਜਦ ਤੱਕ ਸਾਨੂੰ ਜਗ੍ਹਾ ਨਹੀਂ ਦਿੱਤੀ ਜਾਏਗੀ, ਅਸੀਂ ਹੜਤਾਲ ਨਹੀਂ ਚੁੱਕਾਂਗੇ। ਜਿੰਨੀ ਜਲਦੀ ਇਸ ਜਗ੍ਹਾ ਦਾ ਅਰੇਂਜ ਕਰਨਗੇ, ਅਸੀਂ ਓਨੀ ਜਲਦੀ ਹੜਤਾਲ ਚੁੱਕਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ। ਇਹੀ ਜਿਹੜਾ ਜਮ੍ਹਾਂ ਹੋਇਆ ਕੂੜਾ ਵਾ, ਬਾਅਦ ਵਿੱਚ ਸਾਡੇ ਹੀ ਮੁਲਾਜ਼ਮਾਂ ਨੂੰ ਚੁੱਕਣਾ ਪੈਣਾ, ਮੁਸ਼ਕਲ ਸਾਡੇ ਵਾਸਤੇ ਹੀ ਆ। ਤਾਂ ਅਸੀਂ ਕਹਿੰਦੇ ਜਿੰਨੀ ਜਲਦੀ ਜਗ੍ਹਾ ਮਿਲ ਜਾਵੇ, ਓਨੀ ਜਲਦੀ ਅਸੀਂ ਹੜਤਾਲ ਚੁੱਕਾਂਗੇ, ਕਿਉਂਕਿ ਸਾਡੇ ਵਾਸਤੇ ਬੜੀ ਸਮੱਸਿਆ ਵਾ ਕੂੜੇ ਦੀ। ਜਿਸ ਜਗ੍ਹਾ ਤੇ ਸਾਡੇ ਕੋਲ ਕੂੜਾ ਲਗਵਾਇਆ ਜਾਂਦਾ, ਉਹ ਜਗ੍ਹਾ ਨਹਿਰ ਦੀ ਹੈ ਤੇ ਉੱਥੇ ਜਦੋਂ ਲਾਗੇ ਜਿਹੜੇ ਪਿੰਡ ਨੇ, ਜਦੋਂ ਕੂੜਾ ਲਾਉਣ ਜਾਂਦੇ ਸਾਡੇ ਮੁਲਾਜ਼ਮ, ਤੇ ਉਹ ਪਿੰਡ ਵਾਲੇ ਜਿਹੜੇ ਸਾਡੇ ਮੁਲਾਜ਼ਮਾਂ ਨੂੰ ਮਾਰਨ ਪੈਂਦੇ। ਉਹ ਸਾਡੇ ਮੁਲਾਜ਼ਮਾਂ ਨੂੰ ਮਤਲਬ ਕਹਿੰਦੇ ਕਿ ਜੇ ਤੁਸੀਂ ਹੁਣ ਇੱਥੇ ਕੂੜਾ ਲਾਉਣ ਆਏ, ਅਸੀਂ ਤੁਹਾਡੀਆਂ ਗੱਡੀਆਂ ਵੀ ਭੰਨ ਤੋੜ ਦੇਣੀਆਂ ਨੇ ਤੇ ਅਸੀਂ ਤੁਹਾਨੂੰ ਵੀ ਅਸੀਂ ਮਤਲਬ ਵੀ ਕੁੱਟਣਾ ਜੋ। ਤੇ ਇਸ ਕਰਕੇ ਸਾਡੇ ਮੁਲਾਜ਼ਮ ਜਿਹੜੇ ਉਸ ਜਗ੍ਹਾ ਤੇ ਕੂੜਾ ਲਾਉਣ ਨਹੀਂ ਜਾ ਰਹੇ, ਜਿਸ ਦੇ ਕਰਕੇ ਸਾਨੂੰ ਬੜੀ ਮੁਸ਼ਕਲ ਆ ਰਹੀ ਆ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ।